ਸਤਿ ਸ਼੍ਰੀ ਅਕਾਲ ਦੋਸਤੋ, G B C UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ। ਗੱਲ ਕਰਦੇ ਹਾਂ ਸਿੱਖਿਆ ਖੇਤਰ ਦੀ। ਸਿੱਖਿਆ ਖੇਤਰ ਦੇ ਵਿੱਚ ਜਿੱਥੇ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ, ਉਹਨਾਂ ਦੀਆਂ ਤਰੱਕੀਆਂ ਦੇ ਵਿੱਚ ਜਿੱਥੇ ਟੀਚਰ ਸਾਹਿਬਾਨਾਂ ਦਾ ਇੱਕ ਵਿਸ਼ੇਸ਼ ਯੋਗਦਾਨ ਹੁੰਦਾ, ਇੱਕ ਪ੍ਰਿੰਸੀਪਲ ਸਾਹਿਬ ਦਾ ਵੀ ਵਿਸ਼ੇਸ਼ ਯੋਗਦਾਨ ਹੁੰਦਾ ਸਕੂਲ ਦੀ ਮੈਨੇਜਮੈਂਟ ਲਈ, ਸਕੂਲ ਦੀ ਦੇਖ ਰੇਖ ਲਈ, ਉੱਥੇ ਹੀ ਜੋ ਸਿੱਖਿਆ ਅਧਿਕਾਰੀ ਨੇ ਉਹਨਾਂ ਦਾ ਵੀ ਇੱਕ ਰੁਤਬਾ, ਉਹਨਾਂ ਦਾ ਵੀ ਇੱਕ ਦੇਖ ਰੇਖ ਦੇ ਵਿੱਚ ਬਹੁਤ ਵੱਡਾ ਇੱਕ ਨਜ਼ਰੀਆ ਹੁੰਦਾ, ਜਿਨ੍ਹਾਂ ਦੇ ਉਪਲਬਧੀ ਦੇ ਵਿੱਚ, ਜਿਨ੍ਹਾਂ ਦੀ ਨਿਗਰਾਨੀ ਹੇਠ ਸਕੂਲ ਜਿਹੜੇ ਨੇ ਵਿਕਾਸ ਦੇ ਅਧੀਨ ਆਉਂਦੇ ਨੇ। ਗੱਲ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਡਿਪਟੀ ਡੀਈਓ ਐਲਿਮੈਂਟਰੀ ਸਰਦਾਰ ਸੁਖਵਿੰਦਰ ਸਿੰਘ ਜੀ, ਜਿਨ੍ਹਾਂ ਨੂੰ ਹੁਣੇ-ਹੁਣੇ ਹੀ ਇੱਕ ਸਟੇਟ ਅਵਾਰਡ ਨਾਲ ਸਨਮਾਨਿਤ ਕੀਤਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ। ਤੇ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੀਆਂ ਉਹਨਾਂ ਦੀਆਂ ਕਾਰਵਾਈਆਂ ਨੇ, ਜੋ ਕਾਰਗੁਜ਼ਾਰੀਆਂ ਨੇ, ਉਹ ਕਿੱਦਾਂ ਦੀਆਂ ਰਹੀਆਂ ਨੇ ਆਪਣੇ ਸੈਸ਼ਨ ਦੇ ਦੌਰਾਨ, ਜਿੰਨਾ ਚਿਰ ਉਹ ਇੱਥੇ ਹੁਸ਼ਿਆਰਪੁਰ ਦੇ ਵਿੱਚ ਜੋ ਸਕੂਲਾਂ ਦੇ ਪ੍ਰਤੀ ਆਪਣੀਆਂ ਸੁਵਿਧਾਵਾਂ ਦੇ ਰਹੇ ਨੇ। ਸਰ, ਸਵਾਗਤ ਹੈ G B C UPDATE ਦੇ ਵਿੱਚ ਜੀ।
ਧੰਨਵਾਦ ਜੀ।
ਜੀ ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ ਸਾਡੇ ਚੈਨਲ ਵੱਲੋਂ, G B C UPDATE ਵੱਲੋਂ, ਕਿ ਤੁਹਾਨੂੰ ਸਟੇਟ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਅਤੇ ਇਹ ਪ੍ਰਬੰਧਕੀ ਸਟੇਟ ਅਵਾਰਡ ਜਿਹੜਾ ਮੈਨੂੰ ਇਸ ਸਾਲ ਬਤੌਰ ਉਪ ਜ਼ਿਲ੍ਹਾ ਸਿੱਖਿਆ ਅਫਸਰ ਮਿਲਿਆ, ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਜ਼ਿਲ੍ਹਾ ਆਪਣੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੇਰੀ ਮਿਹਨਤ ਨੂੰ ਅਤੇ ਇਮਾਨਦਾਰੀ ਨੂੰ ਚੁਣਿਆ ਕਿ ਮੈਂ ਇਸ ਪੋਸਟ 'ਤੇ ਪਿਛਲੇ ਸਮੇਂ ਤੋਂ ਕੰਮ ਕਰ ਰਿਹਾ ਅਤੇ ਪਿਛਲੇ ਸੈਸ਼ਨ ਵਿੱਚ ਅਸੀਂ ਸਭ ਤੋਂ ਵੱਧ ਦਾਖਲਾ ਮੁਹਿੰਮ ਵਿੱਚ ਬਹੁਤ ਵੱਡਾ ਕੰਮ ਉਪਰਾਲਾ ਕੀਤਾ ਕਿ ਅਸੀਂ ਪੂਰੇ ਪੰਜਾਬ 'ਚੋਂ ਦੂਜੇ ਨੰਬਰ 'ਤੇ ਰਹੇ। ਉੱਥੇ ਹੀ ਅਸੀਂ ਤਿੰਨ ਅਵਾਰਡ ਪ੍ਰਾਪਤ ਕੀਤੇ, ਐਲ ਕੇ ਜੀ, ਯੂ ਕੇ ਜੀ ਪੂਰੇ ਪੰਜਾਬ 'ਚੋਂ ਦੂਜੇ ਨੰਬਰ 'ਤੇ ਅਤੇ ਪਹਿਲੀ ਤੋਂ ਪੰਜਵੀਂ ਪੂਰੇ ਪੰਜਾਬ 'ਚੋਂ ਤੀਜੇ ਨੰਬਰ 'ਤੇ। ਮੈਂ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਸਾਲ ਵੀ ਆਪਾਂ ਦਾਖਲਾ ਮੁਹਿੰਮ ਵਿੱਚ ਪੂਰੇ ਪੰਜਾਬ 'ਚੋਂ ਦੂਜੇ ਨੰਬਰ 'ਤੇ ਚ ਚੱਲ ਰਹੇ ਹਾਂ ਅਤੇ ਸਾਡੇ ਅਧਿਆਪਕ ਬਹੁਤ ਮਿਹਨਤ ਨਾਲ ਆਪਣੇ ਜ਼ਿਲ੍ਹੇ ਦਾ ਨਾਂ ਅੱਗੇ ਵਧਾ ਰਹੇ ਨੇ ਅਤੇ ਸਾਡੇ ਲਈ ਇੱਕ ਹੋਰ ਮਾਣ ਆ ਕਿ ਅਸੀਂ ਹੁਸ਼ਿਆਰਪੁਰ ਜ਼ਿਲ੍ਹਾ ਸਭ ਤੋਂ ਵੱਧ ਪੜ੍ਹਿਆ ਲਿਖਿਆਂ ਦਾ ਜ਼ਿਲ੍ਹਾ ਹੈ, ਉਸ ਕਰਕੇ ਵੀ ਸਾਡਾ ਮਾਣ ਜਿਹੜਾ ਹੋਰ ਵਧਿਆ ਹੈ। ਅਤੇ ਮੈਂ ਇਸ ਸਮੇਂ 'ਤੇ ਮੰਨ ਲਓ ਆਪਣੇ ਇਹ ਮਾਣ ਮਹਿਸੂਸ ਕਰਦਾ, ਅਕਾਲ ਪੁਰਖ ਦਾ ਵੀ ਸ਼ੁਕਰ ਕਰਦਾ ਵੀ ਜਿਨ੍ਹਾਂ ਨੇ ਇਹ ਪ੍ਰਾਪਤੀ ਬਖਸ਼ਿਸ਼ ਕੀਤੀ ਹੈ।
ਸਰ, ਇੱਕ ਐਜੂਕੇਸ਼ਨ ਡਿਪਾਰਟਮੈਂਟ ਦਾ ਇੱਕ ਰੁਤਬਾ ਵਧਿਆ, ਇੱਕ ਹੁਸ਼ਿਆਰਪੁਰ ਦਾ ਲਈ ਇੱਕ ਬੜਾ ਵੱਡਾ ਮਾਣ ਹੈ, ਅਤੇ ਤੁਹਾਡੇ ਵੱਲੋਂ ਜਿਹੜੀਆਂ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ ਸਕੂਲਾਂ ਨੂੰ ਲੈ ਕੇ, ਉਹਦੇ ਪ੍ਰਬੰਧਕੀ ਨੂੰ ਲੈ ਕੇ, ਸਰ ਕਿੰਨਾ ਸਮਾਂ ਹੋ ਗਿਆ ਆਪਣਾ ਤੁਸੀਂ ਇਸ ਕਿੱਤੇ ਦੇ ਵਿੱਚ ਹੋ? ਇਸ
ਮੈਂ ਵਿਭਾਗ ਦੇ ਵਿੱਚ ਬਤੌਰ ਪੰਜਾਬੀ ਮਾਸਟਰ ਅਠਾਈ ਬਾਰਾਂ ਉੱਨੀ ਸੌ ਛਿਆਨਵੇਂ 'ਚ ਹਾਜ਼ਰ ਹੋਇਆ ਸੀ ਅਤੇ ਮੈਂ ਬਤੌਰ ਅਧਿਆਪਕ ਕੰਮ ਕੀਤਾ। ਉਸ ਤੋਂ ਬਾਅਦ ਬਤੌਰ ਮੁੱਖ ਅਧਿਆਪਕ ਸਿੱਧੀ ਭਰਤੀ ਰਾਹੀਂ ਅਸੀਂ ਵਿਭਾਗ ਵਿੱਚ ਮੁੱਖ ਅਧਿਆਪਕ ਦੇ ਤੌਰ 'ਤੇ ਸਰਕਾਰੀ ਹਾਈ ਸਕੂਲ ਨੂਰਪੁਰ ਵਿਖੇ ਮੈਂ ਹਾਜ਼ਰ ਹੋਇਆ ਸੀ ਅਤੇ ਉਸ ਤੋਂ ਬਾਅਦ ਫਿਰ ਮੇਰੀ ਤਰੱਕੀ ਜਿਹੜੀ ਬਤੌਰ ਪ੍ਰਿੰਸੀਪਲ ਹੋਈ ਅਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅੰਬਾਲਾ ਜੱਟਾਂ ਵੀਹ ਸੌ ਚੌਦਾਂ ਦੇ ਵਿੱਚ ਹਾਜ਼ਰ ਹੋਇਆ ਸੀ। ਉਸ ਤੋਂ ਬਾਅਦ ਮੈਂ ਫਿਰ ਇਨ ਸਰਵਿਸ ਦੇ ਵਿੱਚ ਵੀ ਬਤੌਰ ਲੈਕਚਰਰ ਅਤੇ ਬਤੌਰ ਪ੍ਰਿੰਸੀਪਲ ਵੀ ਕੰਮ ਕੀਤਾ। ਉਸ ਤੋਂ ਬਾਅਦ ਮੈਂ ਦੋ ਮਹੀਨੇ ਖੜਕਾਂ ਸਕੂਲ, ਸੀਨੀਅਰ ਸੈਕੰਡਰੀ ਸਕੂਲ ਖੜਕਾਂ ਵਿਖੇ ਵੀ ਬਤੌਰ ਪ੍ਰਿੰਸੀਪਲ ਕੰਮ ਕੀਤਾ ਅਤੇ ਹੁਣ ਮੈਂ ਪਿਛਲੇ ਸਮੇਂ ਤੋਂ ਜ਼ਿਲ੍ਹਾ ਸਿੱਖਿਆ ਦਫ਼ਤਰ ਸਕੰਡੀ ਵਿੱਚ ਵੀ ਤਿੰਨ ਸਾਲ ਬਤੌਰ ਉਪ ਜ਼ਿਲ੍ਹਾ ਸਿੱਖਿਆ ਅਫਸਰ ਕੰਮ ਕੀਤਾ ਅਤੇ ਹੁਣ ਮੈਂ ਐਲੀਮੈਂਟ ਦੇ ਵਿੱਚ ਲਗਾਤਾਰ ਇਹ ਪੋਸਟ 'ਤੇ ਕੰਮ ਕਰ ਰਿਹਾ ਅਤੇ ਅਸੀਂ ਸਾਰੇ ਜ਼ਿਲ੍ਹੇ ਵਿੱਚ ਹਰ ਅਧਿਆਪਕ ਤੱਕ, ਬੱਚਿਆਂ ਤੱਕ, ਸਕੂਲਾਂ ਤੱਕ ਇਹ ਜੋ ਵੀ ਸਾਡਾ ਵਿਭਾਗ ਦੀਆਂ ਹਦਾਇਤਾਂ ਨੇ ਜਾਂ ਜੋ ਵੀ ਸਾਨੂੰ ਗਾਈਡਲਾਈਨ ਮਿਲਦੀਆਂ ਨੇ, ਉਹ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਬੱਚਿਆਂ ਦੀ ਜਿਹੜੀ ਕੁਆਲਿਟੀ ਆਫ ਐਜੂਕੇਸ਼ਨ ਉਹ 'ਤੇ ਅਸੀਂ ਫੋਕਸ ਵੱਧ ਕਰਦੇ ਹਾਂ।
ਸਰ, ਵੱਖ-ਵੱਖ ਰੁਤਬਿਆਂ ਨਾਲ ਤੁਸੀਂ ਆਪਣੀਆਂ ਡਿਊਟੀਆਂ ਨਿਭਾਈਆਂ ਨੇ, ਵੱਖ-ਵੱਖ ਅਹੁਦਿਆਂ 'ਤੇ ਤੈਨਾਤ ਰਹੇ ਹੋ, ਕਿਸ ਤਰ੍ਹਾਂ ਦਾ ਕੋਈ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦੇ ਹੋ? ਉਤਾਰ ਚੜ੍ਹਾਅ ਵੀ ਆਉਂਦੇ ਰਹਿਣਗੇ, ਆਉਂਦੇ ਰਹਿੰਦੇ ਨੇ ਇਸ ਹਾਲਾਤਾਂ ਦੇ ਵਿੱਚ।
ਹਾਂਜੀ, ਮੈਂ ਲਗਭਗ ਬਤੌਰ ਅਧਿਆਪਕ ਅਤੇ ਬਤੌਰ ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਨੂਰਪੁਰ ਦੇ ਵਿੱਚ ਕੰਮ ਕੀਤਾ। ਉੱਥੇ ਸਾਨੂੰ ਐਨ ਆਰ ਆਈ ਪਿੰਡ ਦੇ ਦਾਨੀ ਸੱਜਣਾ ਦਾ ਬਹੁਤ ਵੱਡਾ ਸਹਿਯੋਗ ਮਿਲਿਆ ਕਿ ਜਦੋਂ ਅਸੀਂ ਦੋ ਹਜ਼ਾਰ ਛੇ ਦੇ ਵਿੱਚ ਉੱਥੇ ਮੁੱਖ ਅਧਿਆਪਕ ਦੇ ਤੌਰ 'ਤੇ ਹਾਜ਼ਰ ਹੋਇਆ ਸੀ ਅਤੇ ਅਸੀਂ ਬਹੁਤ ਜ਼ਿਆਦਾ ਸਹਿਯੋਗ ਲੈ ਕੇ ਉਸ ਸਕੂਲ ਨੂੰ ਇੱਕ ਪਬਲਿਕ ਸਕੂਲ ਤੋਂ ਵੀ ਉੱਪਰ ਡਿਵੈਲਪ ਕੀਤਾ ਸੀ। ਅਤੇ ਉੱਥੇ ਜਦੋਂ ਅਸੀਂ ਐਨ ਆਰ ਆਈ ਦਾ ਸਹਿਯੋਗ ਲਿਆ ਅਤੇ ਅਸੀਂ ਉਸ ਸਮੇਂ ਉੱਥੇ ਇੱਕ ਐਨ ਆਰ ਆਈ ਨੇ ਸਾਨੂੰ ਤਿੰਨ ਲੱਖ ਦੀ ਐਫ ਡੀ ਕਰਾਈ, ਜਿਹਦੇ ਨਾਲ ਅਸੀਂ ਉਦੋਂ ਛੇਵੀਂ, ਸੱਤਵੀਂ, ਅੱਠਵੀਂ ਦੇ ਬੱਚਿਆਂ ਦੀ ਫੀਸ ਜਿਹੜੀ ਉਹ ਮਾਫ ਕਰਦੇ ਸੀ। ਫਿਰ ਕੁਝ ਸਮੇਂ ਬਾਅਦ ਸਰਕਾਰ ਨੇ ਫੀਸ ਜਿਹੜੀ ਬੱਚਿਆਂ ਦੀ ਛੇਵੀਂ ਅੱਠਵੀਂ ਤੋਂ ਛੇਵੀਂ ਤੋਂ ਅੱਠਵੀਂ ਦੀ ਮਾਫ ਹੀ ਕਰ ਦਿੱਤੀ। ਫਿਰ ਅਸੀਂ ਉਹੀ ਫੀਸ ਜਿਹੜੀ ਨੌਵੀਂ ਦਸਵੀਂ ਵਿੱਚ ਅੱਗੇ ਲਾਗੂ ਕਰ ਦਿੱਤੀ। ਅਤੇ ਉਹ ਮੈਂ ਇੱਥੇ ਇਹ ਵੀ ਦੱਸਣਾ ਚਾਹਾਂ ਕਿ ਉਹ ਅੱਜ ਵੀ ਉਸ ਸਕੂਲ ਦੀ ਐਫ ਡੀ ਜਿਹੜੀ ਉਹ ਕੰਟੀਨਿਊ ਅੱਗੇ ਚੱਲ ਰਹੀ ਆ ਅਤੇ ਉਸ ਸਕੂਲ ਦੇ ਵਿੱਚ ਦਾਨੀ ਸੱਜਣਾ ਦੇ ਸਹਿਯੋਗ ਨਾਲ ਟਰਾਂਸਪੋਰਟ ਦਾ ਪ੍ਰਬੰਧ ਕਰਕੇ ਵੀ ਬੱਚਿਆਂ ਲਈ ਦਿੱਤਾ ਹੋਇਆ ਹੈ। ਅਤੇ ਅੱਜ ਵੀ ਉਹ ਸਕੂਲ ਆਪਣਾ ਭੁੰਗਾ ਬਲੋਕ ਦਾ ਸਕੂਲ ਹੈਗਾ ਜਿਹੜਾ ਉਹ ਸਾਡੇ ਲਈ ਅੱਗੇ ਮਾਣ ਦਾ ਵੱਧ ਰਿਹਾ ਹੈ।
ਸਰ, ਅਜੇ ਵੀ ਦੇਖਿਆ ਜਾਵੇ ਤਾਂ ਕੁਝ ਸਰਕਾਰੀ ਸਕੂਲ ਜਿਹੜੇ ਨੇ ਵਿਕਾਸ ਪੱਖੋਂ ਦੇਖਿਆ ਜਾਵੇ ਤਾਂ ਕਾਫੀ ਪਛੜੇ ਹੋਏ ਨੇ, ਸਹੂਲਤਾਂ ਦੀ ਕਮੀ ਹੈ, ਅਤੇ ਉਹਨਾਂ ਨੂੰ ਲੈ ਕੇ ਸਰ ਕੀ ਕਹਿਣਾ ਚਾਹੋਗੇ?
ਸਰਕਾਰ ਵੀ ਬਹੁਤ ਵੱਡਾ ਉਪਰਾਲਾ ਕਰ ਰਹੀ ਆ, ਕਿਉਂਕਿ ਜਿੱਥੇ ਸਾਡੇ ਸਕੂਲ ਆਫ ਸੈਕੰਡਰੀ ਦੇ ਵਿੱਚ ਐਮੀਨੈਂਸ ਬਣੇ ਨੇ, ਸਾਡੇ ਜ਼ਿਲ੍ਹੇ ਦੇ ਪੰਜ ਸਕੂਲ ਬਣੇ ਨੇ, ਉੱਥੇ ਸਕੂਲ ਆਫ ਹੈਪੀਨੈਸ ਜਿਹੜੇ ਸਾਡੇ ਐਲੀਮੈਂਟਰੀ ਸੈਕਸ਼ਨ ਵਿੱਚ ਬਣ ਰਹੇ ਨੇ, ਅਤੇ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਜਿੱਦੇ ਇਨਰੋਲਮੈਂਟ ਵਧਣ ਦਾ ਵੀ ਸਾਡਾ ਇਹੀ ਕਾਰਨ ਆ ਕਿ ਮਾਤਾ ਪਿਤਾ ਦਾ ਜਿਹੜਾ ਵਿਸ਼ਵਾਸ ਆ ਉਹ ਸਾਡੇ ਸਰਕਾਰੀ ਸਕੂਲਾਂ 'ਤੇ ਵਧਿਆ ਹੈ ਅਤੇ ਸਾਡੇ ਅਧਿਆਪਕਾਂ ਨੇ ਬਹੁਤ ਮਿਹਨਤ ਕੀਤੀ ਆ ਅਤੇ ਅਸੀਂ ਵੀ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਹੈ।
ਅਤੇ ਆਪਣੇ ਟੀਚਰ ਸਾਹਿਬਾਨਾਂ ਲਈ, ਤੁਹਾਡੇ ਸਟਾਫ ਦੇ ਜਿਹੜੇ ਮੈਂਬਰਸ ਨੇ, ਤਾਂ ਬੱਚਿਆਂ ਲਈ ਕੀ ਸੁਨੇਹਾ ਜੀ?
ਮੇਰਾ ਇਹੀ ਸੁਨੇਹਾ ਆ ਕਿ ਅਸੀਂ ਸਭ ਤੋਂ ਵੱਡੀ ਜਿਹੜੀ, ਕਿਉਂਕਿ ਜਦੋਂ ਅਸੀਂ ਬਤੌਰ ਅਧਿਆਪਕ ਜਾਂ ਕੋਈ ਵੀ ਮੁਲਾਜ਼ਮ ਦੇ ਤੌਰ 'ਤੇ ਵਿਭਾਗ 'ਚ ਆਉਂਦੇ ਹਾਂ ਤਾਂ ਸਾਡੀ ਜ਼ਿੰਮੇਵਾਰੀ ਆ ਕਿ ਅਸੀਂ ਆਪਣਾ ਕੰਮ ਜਿਹੜਾ ਮਿਹਨਤ ਅਤੇ ਇਮਾਨਦਾਰੀ ਨਾਲ ਨਾਲ ਕਰੀਏ, ਕਿਉਂਕਿ ਸਾਡੇ ਤੋਂ ਬਹੁਤਿਆਂ ਨੂੰ ਆਸਾਂ ਹੁੰਦੀਆਂ ਨੇ। ਸਾਡਾ ਵਿਭਾਗ ਬੱਚਿਆਂ 'ਤੇ ਆਧਾਰਿਤ ਹੈ ਅਤੇ ਬੱਚਿਆਂ ਲਈ ਹਰ ਕੰਮ ਕਰਨ ਲਈ ਸਾਨੂੰ ਸਾਰੇ ਅਧਿਆਪਕਾਂ ਨੂੰ ਵੀ ਵੀ ਅਸੀਂ ਪੂਰੀ ਮਿਹਨਤ ਕਰਾਉਣੀ ਆ ਤਾਂ ਜੋ ਸਾਡਾ ਇੱਕ ਮਾਣ ਹੋਰ ਉੱਚਾ ਹੋ ਸਕਦਾ ਸਿਰ। ਅਤੇ ਉੱਥੇ ਹੀ ਬੱਚਿਆਂ ਦੇ ਮਾਤਾ ਪਿਤਾ ਨੂੰ ਵੀ ਮੈਂ ਇੱਕ ਬੇਨਤੀ ਕਰਦਾ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ, ਜਿਹੜੇ ਬੱਚੇ ਤੁਹਾਡੇ ਅੱਗੇ ਵੱਧ ਰਹੇ ਨੇ, ਉਹਨਾਂ ਦਾ ਪੂਰਾ ਸਹਿਯੋਗ ਕਰੋ ਤਾਂ ਜੋ ਅਸੀਂ ਸਰਕਾਰੀ ਸਕੂਲਾਂ ਦਾ ਮਾਣ ਜਿਹੜਾ ਹੋਰ ਵਧਾ ਸਕੀਏ।
ਸਟੇਜ 'ਤੇ ਜਦੋਂ ਅਵਾਰਡ ਦੇ ਨਾਮ ਅਨਾਊਂਸ ਕੀਤੇ ਜਾ ਰਹੇ ਸੀ, ਅਚਾਨਕ ਨਾਮ ਬੋਲਿਆ ਜਾਂਦਾ ਸਰਦਾਰ ਸੁਖਵਿੰਦਰ ਸਿੰਘ ਦਾ, ਅਤੇ ਕਿਵੇਂ ਉਸ ਵੇਲੇ ਮਨ ਦੇ ਵਿੱਚ ਵਿਚਾਰ ਆਇਆ ਜਾਂ ਕਿੱਦਾਂ ਦੀ ਉਸ ਵੇਲੇ ਜਿਹੜੀ ਤੁਹਾਡੇ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਜ਼ਾਹਰ ਤੁਸੀਂ ਕਰਨੀ ਚਾਹੋਗੇ?
ਹਾਂਜੀ, ਇਹ ਅਸਲ ਵਿੱਚ ਇੱਕ ਦਿਨ ਪਹਿਲਾਂ ਸ਼ਾਮ ਨੂੰ ਲਿਸਟ ਜਾਰੀ ਹੋ ਜਾਂਦੀ ਆ।
ਅੱਛਾ ਜੀ।
ਜਦੋਂ ਲਿਸਟ ਹੀ ਜਾਰੀ ਹੋਈ ਸੀ ਉਦੋਂ ਹੀ ਮਨ ਵਿੱਚ ਖੁਸ਼ੀ ਤਾਂ ਹੁੰਦੀ ਆ, ਨੈਚੁਰਲੀ ਆ। ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਮੈਂ ਹਾਈ ਸਕੂਲ ਨੂਰਪੁਰ ਵਿੱਚ ਬਹੁਤ ਕੰਮ ਕੀਤਾ ਸੀ। ਸਾਡਾ ਜਿਹੜਾ ਰਿਜ਼ਲਟ ਵੀ ਜਿਹੜਾ ਉੱਥੇ ਮੈਂ ਬਤੌਰ ਪੰਜਾਬੀ ਅਧਿਆਪਕ ਦੇ ਤੌਰ 'ਤੇ ਕੰਮ ਕੀਤਾ, ਉਹ ਮੰਨ ਲਓ ਹੰਡਰਡ ਪਰਸੈਂਟ ਹੀ ਹਮੇਸ਼ਾ ਰਹਿੰਦਾ ਸੀ ਅਤੇ ਸਾਡੇ ਸਕੂਲ ਦਾ ਸਮੁੱਚਾ ਰਿਜ਼ਲਟ ਵੀ ਜਿੰਨਾ ਚਿਰ ਮੈਂ ਉੱਥੇ ਮੁੱਖ ਅਧਿਆਪਕ ਦੇ ਤੌਰ 'ਤੇ ਕੰਮ ਕੀਤਾ ਹੰਡਰਡ ਪਰਸੈਂਟ ਹੀ ਰਿਹਾ। ਅਤੇ ਮੰਨ ਲਓ ਅਸੀਂ ਉਸ ਸਕੂਲ ਦੇ ਵਿੱਚ ਬੜੇ ਨਾਮੀ ਬੱਚੇ ਪੈਦਾ ਕੀਤੇ। ਅਤੇ ਮੈਂ ਇੱਥੇ ਇੱਕ ਸਾਡੀ ਬੇਟੀ ਆ ਰਾਜਵੀਰ ਕੌਰ, ਉਹਨੂੰ ਪੀ ਐਚ ਡੀ ਕੀਤੀ ਆ ਅਤੇ ਉਹਦੇ ਪ੍ਰਾਈਵੇਟ ਕਾਲਜ ਵਿੱਚ ਕਿਤੇ ਪੜ੍ਹਦੀ ਸੀ, ਤਾਂ ਉਹਨੂੰ ਜਦੋਂ ਉਹਦੀ ਸੁੰਦਰ ਲਿਖਾਈ ਦੇਖੀ ਤਾਂ ਉਹਨਾਂ ਨੂੰ ਯਕੀਨ ਨਹੀਂ ਆਇਆ ਕਿ ਇਹ ਸਰਕਾਰੀ ਸਕੂਲ ਦਾ ਬੱਚਾ। ਅਤੇ ਉਹ ਬੱਚੀ ਨੇ ਫਿਰ ਕਿਹਾ, ਨਹੀਂ ਜੀ, ਮੈਂ ਤਾਂ ਸਰਕਾਰੀ ਸਕੂਲ ਵਿੱਚੋਂ ਹੀ ਪੜ੍ਹ ਕੇ ਆਈ ਹਾਂ। ਮੇਰੇ ਖੁਦ ਦੇ ਦੋਨੇ ਬੱਚੇ ਜਿਹੜੇ ਦਸਵੀਂ ਤੱਕ ਮੇਰੇ ਆਪਣੇ ਸਕੂਲ 'ਚ ਹੀ ਪੜ੍ਹੇ ਨੇ, ਤਾਂ ਉਹ ਬਤੌਰ ਡਾਕਟਰ ਜਿਹੜੇ ਉਹ ਆਪਣੀ ਪੋਸਟ ਜੋਬ ਕਰ ਰਹੇ ਨੇ। ਦੋਨਾਂ ਨੇ M B B S complete ਕੀਤੀ ਹੋਈ।
ਜੀ ਸਰ, ਬਹੁਤ ਵੱਡੀ ਗੱਲ ਹੈ ਜੀ। ਮੋਸਟਲੀ ਦੇਖਿਆ ਜਾਂਦਾ ਕਿ ਜਿਹੜੇ ਆਪ ਸਰਕਾਰੀ ਸਕੂਲ ਜੋਬ ਕਰ ਰਹੇ ਬੱਚੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਏ ਜਾਂਦੇ ਨੇ, ਹੈ ਨਾ?
ਹਾਂਜੀ ਹਾਂਜੀ, ਪਰ ਇਹ ਸਾਡੇ ਲਈ ਇੱਕ ਚੰਗੀ ਗੱਲ ਆ। ਮੰਨ ਲਓ ਜਿੱਥੇ ਇੱਕ ਸਾਡਾ ਫਿਜ਼ੀਕਲ ਐਕਸਪੀਰੀਅੰਸ ਆ ਵੀ ਜਿੱਥੇ ਅਧਿਆਪਕ ਦੇ ਬੱਚੇ ਸਕੂਲ 'ਚ ਪੜ੍ਹਦੇ ਆ, ਉੱਥੋਂ ਦਾ ਥੋੜ੍ਹਾ ਜਿਹਾ ਮਾਹੌਲ ਆਪਣੇ ਆਪ ਪੜ੍ਹਾਈ ਵਾਲਾ ਬਹੁਤ ਵਧੀਆ ਬਣ ਜਾਂਦਾ। ਮੰਨ ਲਓ ਇਹ ਸਾਡੇ ਲਈ ਇੱਕ ਬਹੁਤ, ਕਿਉਂਕਿ ਜੇ ਅੱਜ ਵੀ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਸਾਡਾ ਜਿਹੜਾ ਤਲਵਾੜਾ ਬਲੋਕ ਆ, ਕਮਾਈ ਦੇ ਵੀ ਬਲੋਕ ਆ, ਉਹਦੇ ਵਿੱਚ ਵੀ ਅੱਜ ਬਹੁਤ ਵੱਡੀ ਗਿਣਤੀ ਵਿੱਚ ਅਧਿਆਪਕਾਂ ਦੇ ਬੱਚੇ ਉੱਥੇ ਉਹਨਾਂ ਸਰਕਾਰੀ ਸਕੂਲਾਂ 'ਚ ਹੀ ਪੜ੍ਹਦੇ ਨੇ। ਅਤੇ ਸਾਡੇ ਹੋਰ ਜ਼ਿਲ੍ਹੇ ਵਿੱਚ ਵੀ ਕਾਫੀ ਇਹ ਪਿਛਲੇ ਸਮੇਂ ਤੋਂ ਮੰਨ ਲਓ ਇਹ ਰੁਝਾਨ ਵੀ ਵਧਿਆ ਆ ਵੀ ਸਾਡੇ ਸਰਕਾਰੀ ਅਧਿਆਪਕਾਂ ਨੇ ਆਪਣੇ ਬੱਚੇ ਜਿਹੜੇ ਉਹ ਸਰਕਾਰੀ ਸਕੂਲਾਂ 'ਚ ਲਿਆਂਦੇ ਨੇ।
ਤੇ ਸਰ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੀਆਂ ਕੋਈ ਸਕੀਮਸ ਸਰਕਾਰ ਵੱਲੋਂ ਜਾਂ ਵਿਭਾਗ ਦੇ ਵੱਲੋਂ ਕੋਈ ਇਹੋ ਜਿਹੀਆਂ ਆਉਣ ਵਾਲੀਆਂ ਸਾਂਝੀਆਂ ਕਰ ਸਕਦੇ ਹੋ?
ਸਰਕਾਰ ਮੰਨ ਲਓ ਵਿੱਦਿਆ ਦੇ ਖੇਤਰ ਦੀ ਦੋ ਪਹਿਲ ਉਹਨੀ ਸਰਕਾਰ ਦੇ ਨੇ, ਸਿਹਤ ਅਤੇ ਸਿੱਖਿਆ, ਅਤੇ ਸਾਡੀ ਸਿੱਖਿਆ ਨਾਲ ਸਾਡਾ ਵਿਭਾਗ ਜੁੜਿਆ ਹੋਇਆ। ਮੰਨ ਲਓ ਸਰਕਾਰ ਸਾਡੇ ਪਿਛਲੇ ਥੋੜ੍ਹੇ ਦਿਨਾਂ 'ਚ ਪਹਿਲਾਂ ਹੀ ਸਾਡੇ ਸਾਰੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿਭਾਗਾਂ ਦੀ ਮੀਟਿੰਗ ਜਿਹੜੇ ਸਾਡੇ ਸਿੱਖਿਆ ਮੰਤਰੀ ਜੀ ਲੈ ਕੇ ਗਏ ਸੀਗੇ, ਅਤੇ ਉਹਨਾਂ ਨੇ ਮੰਨ ਲਓ ਇਸ ਗੱਲ ਦਾ ਵਿਸ਼ਵਾਸ ਵੀ ਦਵਾਇਆ ਸੀ ਵੀ ਸਾਡੇ ਜ਼ਿਲ੍ਹੇ ਵਿੱਚ ਵੀ ਜਿਹੜੀਆਂ ਕੋਈ ਮੁਸ਼ਕਲਾਂ ਨੇ ਅਧਿਆਪਕਾਂ ਦੀਆਂ ਜਾਂ ਘਾਟ ਦੀ ਗੱਲ, ਉਹ ਸਾਰੀ ਪੂਰੀ ਕੀਤੀ ਜਾਊਗੀ। ਅਤੇ ਉੱਥੇ ਹੀ ਮੰਨ ਲਓ ਹਰ ਸਕੂਲ ਨੂੰ ਵਧੀਆ ਬਣਾਉਣ ਦਾ ਉਪਰਾਲਾ ਵੀ ਜੇ ਉਹਨੂੰ ਆਪਾਂ ਕਹੀਏ ਵੀ ਕੋਈ ਇਨਫਰਾਸਟਰਕਚਰ ਦੀ ਘਾਟ ਆ, ਉਹ ਪੂਰੀ ਪੂਰੀ ਕੀਤੀ ਜਾਊਗੀ। ਮੈਂ ਕੱਲ੍ਹ ਹੀ ਸਰਕਾਰੀ ਐਲੀਮੈਂਟਰੀ ਸਕੂਲ ਸ਼ਾਮ ਚੁਰਾਸੀ ਦੇ ਸੈਂਟਰ ਵਿੱਚ ਗਿਆ ਸੀ ਅਤੇ ਉੱਥੇ ਮੰਨ ਲਓ ਸਰਕਾਰ ਵੱਲੋਂ ਇੱਕ ਪ੍ਰੋਜੈਕਟਰ ਜਿਹੜਾ ਮੰਨ ਲਓ ਦਿੱਤਾ ਗਿਆ, ਜਿਹੜਾ ਵੀ ਮੰਨ ਲਓ ਬਹੁਤ ਹੀ ਵਧੀਆ ਮੰਨ ਲਓ ਇੱਕ ਸਰਕਾਰ ਦਾ ਉਪਰਾਲਾ ਆ ਵੀ ਜੇ ਅਸੀਂ ਕਹਿ ਲਈਏ ਵੀ ਉਹ ਸਾਡੀ ਇੰਜੀਨੀਅਰਿੰਗ ਲਾਈਨ 'ਚ ਵੀ ਉਹ ਚੀਜ਼ਾਂ ਬੱਚਿਆਂ ਨੂੰ ਮਿਲਦੀਆਂ ਜਾ ਕੇ ਸ਼ਾਇਦ, ਤਾਂ ਉਹ ਸਾਡੇ ਲਈ ਇੱਥੇ ਪ੍ਰਾਇਮਰੀ ਸਕੂਲਾਂ ਵਿੱਚ ਬੱਚਿਆਂ ਨੂੰ ਉਹ ਉਪਲਬਧੀ ਜਿਹੜੀ ਆ ਹੋ ਰਹੀ ਹੈ। ਮੰਨ ਲਓ ਇੱਕ ਬੜੀ ਵੱਡਾ ਪ੍ਰੋਜੈਕਟ ਆ, ਮੰਨ ਲਓ ਫਰਨੀਚਰ ਦੇ ਨਾਲ ਜਿੱਥੇ ਦਿੰਦੇ ਨੇ, ਕਿਉਂਕਿ ਉਹ ਜਿਹੜਾ ਆਪਾਂ ਪ੍ਰੋਜੈਕਟ ਮੋਨੀਟਰ ਜਿਹੜਾ ਹੁੰਦਾ ਜਿਹਦੇ 'ਤੇ ਅਸੀਂ ਹੱਥ ਨਾਲ ਹੀ ਸਾਰਾ ਕੁਝ ਲਿਖ ਕੇ ਸਾਰਾ ਸਕਰੀਨ 'ਤੇ ਹੀ, ਕਿਉਂਕਿ ਉਹ ਹਰ ਲੈਵਲ ਦੀ ਐਜੂਕੇਸ਼ਨ ਵਿੱਚ ਤਾਂ ਵਰਤੇ ਜਾਂਦੇ ਸੀ, ਪਰ ਸਾਡੀ ਜਿਹੜੀ ਪ੍ਰਾਇਮਰੀ ਪੱਧਰ ਦੀ ਐਜੂਕੇਸ਼ਨ ਉੱਥੇ ਨਹੀਂ ਸੀ। ਤਾਂ ਉਹ ਮੇਰਾ ਕੱਲ੍ਹ ਮੰਨ ਲਓ ਉਹਨਾਂ ਨੇ ਸਕੂਲ ਵਾਲਿਆਂ ਨੇ ਮੈਨੂੰ ਸਪੈਸ਼ਲ ਉਹ ਚੀਜ਼ ਦਿਖਾਈ, ਤਾਂ ਮੇਰਾ ਮਨ ਮੰਨ ਲਓ ਬਹੁਤ ਖੁਸ਼ੀ ਹੋਈ ਵੀ ਸਾਡੇ ਬੱਚਿਆਂ ਲਈ ਇੱਕ ਸਰਕਾਰ ਦਾ ਵਧੀਆ ਉਪਰਾਲਾ ਆ। ਅਤੇ ਆਉਣ ਵਾਲੇ ਸਮੇਂ 'ਚ ਅਸੀਂ ਆਸ ਵੀ ਕਰਦੇ ਹਾਂ, ਅਸੀਂ ਵਿਭਾਗ ਵੱਲੋਂ ਵੀ, ਕਿਉਂਕਿ ਜਿੱਥੇ ਇਹ ਮਾਣ ਮਿਲਿਆ ਉੱਥੇ ਜ਼ਿੰਮੇਵਾਰੀ ਵੀ ਹੋਰ ਵਧੀ ਆ ਕਿ ਮੈਂ ਆਪਣਾ ਕੰਮ ਜਿਹੜਾ ਹੋਰ ਬਖੂਬੀ ਮਿਹਨਤ ਅਤੇ ਇਮਾਨਦਾਰੀ ਨਾਲ ਹੋਰ ਕਰਾਂਗਾ।
ਸੋ ਇਹ ਸਨ ਡਿਪਟੀ ਡੀ ਈ ਓ ਸਰਦਾਰ ਸੁਖਵਿੰਦਰ ਸਿੰਘ, ਜੋ ਕਿ ਐਲੀਮੈਂਟਰੀ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਸਿੱਖਿਆ ਖੇਤਰ ਦੇ ਵਿੱਚ, ਅਤੇ ਵੱਖ-ਵੱਖ ਜੋ ਸਰਕਾਰੀ ਸਕੂਲ ਨੇ ਉਹਨਾਂ ਨੂੰ ਨਵੀਆਂ ਰਾਹਾਂ 'ਤੇ ਪਹੁੰਚਾਉਣ ਲਈ ਵੀ ਇਹਨਾਂ ਵੱਲੋਂ ਇੱਕ ਜਦੋਜਹਿਦ ਕੀਤੀ ਜਾ ਰਹੀ ਆ। ਸਰਕਾਰ ਕੋਲ ਵੀ ਇਹ ਅਪੀਲ ਕਰ ਰਹੇ ਨੇ ਕਿ ਨਵੀਆਂ ਤਕਨੀਕਾਂ ਦੇ ਆਧਾਰ 'ਤੇ ਸਕੂਲਾਂ ਨੂੰ ਬਣਾਇਆ ਜਾਵੇ ਅਤੇ ਨਵੇਂ ਫੰਡਾਂ ਦੇ ਵਿੱਚੋਂ ਸਕੂਲ ਦੀਆਂ ਜੋ ਰਹਿੰਦੀਆਂ ਕਮੀਆਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ। G B C UPDATE ਦੀ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।